ਸਿਮਰਜੀਤ ਬਾਦਲ ਕੌਰ ਦਾਅਵਾ ਕਰ ਰਹੇ ਆ ਕਿ ਅਸੀਂ ਏਮਸ ਲੈ ਕੇ ਆਏ ਆ।
ਸੈਂਟਰ ਗਵਰਨਮੈਂਟ ਨੇ ਦੇਣਾ, ਜੇ ਅਸੀਂ ਇੱਕ ਦੇਸ਼ ਦਾ ਹਿੱਸਾ, ਜੇ ਦੂਸਰੇ ਸੂਬਿਆਂ ਨੇ ਦਿੱਤਾ ਤੇ ਇਕੱਲੀ ਬੀਬੀ ਹਰਸਿਮਰਤ ਨੇ ਲੈ ਆਂਦਾ।
ਜੀਤ ਮਹਿੰਦਰ ਸਿੰਘ ਸਿੱਧੂ ਟਿੱਪਣੀ ਕਰਦੇ ਨੇ ਤੁਹਾਡੇ ਤੇ ਕਿ ਗੁਰਮੀਤ ਸਿੰਘ ਖੁੱਡੀਆਂ ਨਾਨ ਪਰਫਾਰਮੈਂਸ ਮੰਤਰੀ ਆ।
ਜੀਤ ਮਹਿੰਦਰ ਸਿੰਘ ਦੀ ਟਿੱਪਣੀ ਉਹਨਾਂ ਨੂੰ ਮੁਬਾਰਕ।
ਸਵਾਲ ਵਿਰੋਧੀ ਕਰ ਰਹੇ ਨੇ ਕਿ aam aadmi party ਕੋਲੋਂ ਆਪਣੇ ਉਮੀਦਵਾਰ ਨਹੀਂ ਹੈਗੇ, ਕਿ ਉਹਨਾਂ ਨੇ ਪੰਜ ਮੰਤਰੀ ਤੇ ਤਿੰਨ ਵਿਧਾਇਕ ਚੋਣ ਮੈਦਾਨ ਉਤਾਰੇ ਗਏ।
ਉਹ ਆਪਦੀ ਪਾਰਟੀ 'ਚੋਂ ਬੰਦੇ ਲੜਾਏ ਤਾਂ ਕੋਈ ਮਾੜੀ ਗੱਲ ਨਹੀਂ।
ਪੰਜਾਬ ਵਿੱਚ ਸਿੱਖ ਸਿਆਸਤ ਦਾ ਜਾਂ ਪੰਜਾਬ ਦੀ ਸਿਆਸਤ ਦਾ ਭਵਿੱਖ ਕੀ ਹੈ?
ਉਹ akali dal ਨੇ ਖਤਮ ਹੀ ਕਰ ਦਿੱਤਾ।
Bhagwant mann ਸਾਹਿਬ ਨੇ ਦਾਅਵਾ ਕੀਤਾ ਸੀਗਾ ਕਿ ਅਸੀਂ ਜਦੋਂ ਸਰਕਾਰ 'ਚ ਸੱਤਾ ਚਾਹਾਂਗੇ ਤਾਂ ਪੰਜਾਬ ਤੇ ਚੜ੍ਹਿਆ ਕਰਜ਼ਾ ਉਤਾਰਾਂਗੇ, ਪਰ ਆਏ ਦਿਨ ਹੀ ਕਰਜ਼ਾ ਲਿਆ ਜਾਂਦਾ ਵਾ, ਉਹ ਕਿਉਂ? ਫਲੈਕਸਾਂ ਬਹੁਤ ਲਗਾਈਆਂ, ਜਿਹੜੇ ਕੰਮ ਕੀਤੇ ਘੱਟ ਜਾ ਰਹੇ ਨੇ ਪਰ ਫਲੈਕਸਾਂ ਤੇ ਦਿਖਾਏ ਬਹੁਤ ਜਾ ਰਹੇ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ vasda punjab tv, ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਇੱਕ ਹੋਰ ਸਿਆਸੀ ਮੁਲਾਕਾਤ ਲੈ ਕੇ ਹਾਜ਼ਰ ਹੋਇਆ ਤੁਹਾਡੇ ਵਿਚਕਾਰ। ਅੱਜ ਸਾਡੇ ਨਾਲ ਮੌਜੂਦ ਰਹਿਣਗੇ aam aadmi party ਦੇ ਉਹ ਵਜ਼ੀਰ ਜਿਨ੍ਹਾਂ ਨੇ ਪੰਜਾਬ ਦੇ ਪੰਜ ਵਾਰ ਰਹਿ ਚੁੱਕੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਹਰਾ ਕੇ ਇੱਕ ਆਪਣੇ ਨਵੇਂ ਸਿਆਸੀ ਸਫ਼ਰ ਦੀ ਸ਼ੁਰੂਆਤ ਕੀਤੀ। ਸਾਡੇ ਨਾਲ ਮੌਜੂਦ ਰਹਿਣਗੇ ਬਹੁਤ ਸਤਿਕਾਰਯੋਗ ਜਥੇਦਾਰ ਜਗਦੇਵ ਸਿੰਘ ਖੁੱਡੀਆਂ ਦੇ ਸੁਪੁੱਤਰ ਤੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਵਾਗਤ ਆ vasda punjab ਤੁਹਾਡਾ।
ਮਿਹਰਬਾਨੀ, ਜੀ ਆਇਆਂ ਨੂੰ vasda punjab ਟੈਲੀਵਿਜ਼ਨ ਤੇ ਆਕਾਸ਼ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਚੋਣ ਚੋਣ ਮੈਦਾਨ ਭਖ ਚੁੱਕਿਆ, ਤਿਆਰੀਆਂ ਕਿਵੇਂ ਚੱਲ ਰਹੀਆਂ ਸਰ?
ਵਧੀਆ ਜੀ, ਕਿਉਂਕਿ ਜਿਹੜੇ election ਦੇ ਦਿਨ ਹੈ, ਇਹ ਤਾਂ ਫਿਰ ਤਿਆਰੀਆਂ ਨਾਲ ਚੱਲ ਹੀ ਪੈਂਦੇ ਨੇ।
ਹਾਂਜੀ,
ਬਿਗਲ ਵਗ ਚੁੱਕਿਆ, ਜਦੋਂ ਬਿਗਲ ਹੀ ਵੱਜ ਜਾਂਦਾ ਤੇ ਫਿਰ ਸਾਰੇ ਆਪਾਂ ਜਾਂਦੇ।
ਇਸ ਵਾਰ ਕਿਹੜੇ ਮੁੱਦੇ ਅਹਿਮ ਰਹਿਣਗੇ ਤੁਹਾਡੇ ਲਈ?
ਲੋਕਾਂ ਦੇ ਸਥਾਨਕ ਮੁੱਦੇ, ਪੰਜਾਬ ਦੇ ਹਮੇਸ਼ਾ ਮੁੱਦੇ ਤਾਂ ਭਖਦੇ ਰਹਿੰਦੇ ਆ, ਤੋ ਜਿਵੇਂ ਜਿਵੇਂ ਆਈ ਜਾਣਗੇ ਉਹ ਸਾਹਮਣੇ, ਜੇ ਕਿਰਪਾ ਕਰਦੀ ਹੈ ਜਨਤਾ ਲੋਕ ਸਭਾ ਵਿੱਚ ਮੈਂ ਹਿੱਕ ਡਾਹ ਕੇ ਲੜੂੰਗਾ। ਮੈਂ ਕਿਸੇ ਵੱਡੇ ਕਿਸੇ ਲਾਲਚਾਂ ਵਿੱਚ ਨਹੀਂ।
ਇੱਕ ਪਾਸੇ ਤੁਹਾਡੇ ਸਾਹਮਣੇ ਤਿੰਨ ਵਾਰ ਦੇ ਐਮਪੀ ਬੀਬਾ harsimrat kaur badal ਜੀ ਨੇ, ਦੂਜੇ ਪਾਸੇ ਜੀਤ ਮਹਿੰਦਰ ਸਿੰਘ ਸਿੱਧੂ ਤੇ ਬੀਜੇਪੀ ਤੋਂ ਪਰਮਪਾਲ ਕੌਰ ਸਿੱਧੂ, ਤੁਹਾਡਾ ਮੁਕਾਬਲਾ ਕਿਸ ਨਾਲ?
ਵੇਖੋ, ਜਿਹੜੇ ਵੀ election ਲੈਣ ਲੜਨ ਵਾਸਤੇ ਭੈਣ ਭਾਈ ਆਏ ਨੇ, ਚਾਹੇ ਬੀਬੀ ਹਰਸਿਮਰਤ ਨੇ, ਚਾਹੇ ਦੂਸਰੇ ਸਾਥੀ ਹੈ ਬੀਬੀ ਪਰਮਪਾਲ ਕੌਰ ਜਾਂ ਲੱਖਾ ਸੰਧਾਰਾ ਜੀ ਜਾਂ ਜੀਤ ਮਹਿੰਦਰ ਜੀ, ਜੋ ਵੀ, ਕਿਉਂਕਿ ਹਰ ਇੱਕ ਬੰਦਾ ਵੱਡੀ ਉਮੀਦ ਨਾਲ ਆਉਂਦਾ, ਆਪਣੀਆਂ ਗੱਲਾਂ ਲੋਕਾਂ ਵਿੱਚ ਰੱਖਦਾ। ਕਾ ਜਨਤਾ ਇੱਕੋ ਤਾਂ ਵੱਡੀ ਸਾਡੀ ਜਿਹੜੀ ਡੈਮੋਕ੍ਰੇਸੀ ਉਹਦੇ 'ਚ ਖੂਬਸੂਰਤੀ ਹੈ, ਜੋ ਲੋਕਾਂ ਨੂੰ ਪਸੰਦ ਆਊਗਾ ਲੋਕ ਆਪਣਾ ਉਹਦੇ 'ਚ ਫਤਵਾ ਦੇ ਦੇਣਗੇ।
ਵੀ ਇਹ ਪਿਛਲੇ ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ ਵਿੱਚ ਤੁਹਾਡੇ ਕਿਸਾਨ ਤੁਹਾਡੇ ਹੱਕ 'ਚ ਵੀ ਸੀਗੇ, ਪਰ ਇਸ ਵਾਰ ਤੁਹਾਨੂੰ ਵੀ ਸਵਾਲ ਹੋ ਰਿਹਾ, ਕਿਉਂ?
ਠੀਕ ਹੈ, ਸਵਾਲ ਕਰਨੇ ਉਹਨਾਂ ਦਾ ਫਰਜ਼ ਹੈ, ਪਰ ਮੈਂ ਉਹਨਾਂ ਦੇ ਸਵਾਲਾਂ ਦੇ ਨਾਲ ਕਿਤੇ ਵੀ ਜ- ਮੈਂ ਜਵਾਬ ਵੀ ਦਿੰਦਾ ਰਿਹਾ ਵੀ ਜਿਹੜੀਆਂ ਸਮੱਸਿਆਵਾਂ ਹੁੰਦੀਆਂ, ਕਈਆਂ ਦੇ ਹੱਲ ਹੋ ਜਾਣਗੇ, ਕਈਆਂ ਦੇ ਕਰਨ ਵਾਸਤੇ ਕਿਹਾ, ਕਈ ਕਰ ਦਿੱਤੇ ਗਏ।
ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਕਿਹਾ ਸੀਗਾ ਬੱਕਰੀਆਂ ਤੱਕ ਦਾ ਮੁਆਵਜ਼ਾ ਦੇਵਾਂਗੇ, ਪਰ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ, ਕੀ ਕਹਿਣਾ ਚਾਹੋਗੇ?
ਨਹੀਂ, ਜਦੋਂ ਹੜ੍ਹ ਆਏ ਸੀ ਉਸ ਵੇਲੇ ਗੱਲ ਆ, ਤਕਰੀਬਨ ਜੇ ਕੋਈ ਕੋਈ ਪੋਲਟਰੀ ਫਾਰਮ ਸੀ, ਕੋਈ ਬੱਕਰੀਆਂ ਦਾ ਫਾਰਮ ਸੀ, ਕੋਈ ਪਸ਼ੂਆਂ ਦਾ, ਉਹਨਾਂ ਵਿੱਚੋਂ ਡਿਜ਼ਾਸਟਰ ਫੰਡ ਵਿੱਚੋਂ ਸਾਰਿਆਂ ਲੋਕਾਂ ਨੂੰ ਦਿੱਤੇ ਗਏ ਸੀ। ਇੱਕ ਸੌ ਸੱਠ ਕਰੋੜ ਰੁਪਈਆ ਉਹਦੇ ਵਿੱਚ ਵੰਡਿਆ ਗਿਆ।
ਦੇ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨਾਂ ਵੇਲੇ, ਜਦੋਂ ਬਾਈ ਦੀ ਇਲੈਕਸ਼ਨਾਂ ਵੇਲੇ ਨਸ਼ਿਆਂ ਦਾ ਮੁੱਦਾ ਬਹੁਤ ਅਹਿਮ ਰਿਹਾ ਵਾ, ਇਸ ਵਾਰ ਨਸ਼ਿਆਂ ਨੂੰ ਲੈ ਕੇ ਸਵਾਲ ਫਿਰ ਕਾਇਮ ਨੇ।
ਨਸ਼ਾ ਗੰਭੀਰ ਮੁੱਦਾ ਸਾਰੇ ਸਾਰੀ ਦੁਨੀਆ ਵਿੱਚ ਹੀ ਹੈ, ਵੈਸੇ ਤਾਂ ਇਕੱਲੇ ਪੰਜਾਬ ਵਿੱਚ ਨਹੀਂ। ਜੇ ਕੈਨੇਡਾ ਵਰਗੇ ਜਿਹੜੇ ਦੇਸ਼ ਆ, ਉਹਦੇ 'ਚ ਵੀ ਪਿਛਲੇ ਵਾਰੀ ਦੋ ਹਜ਼ਾਰ ਬੱਚਾ ਜਿਹੜਾ ਨਸ਼ਿਆਂ ਨਾਲ, ਡਰੱਗਜ਼ ਨਾਲ ਉਹਦੀ ਡੈਥ ਹੋ ਗਈ। ਇਹ ਜੇ ਕਹੀਏ ਇੱਕ ਸਮਾਜਿਕ ਬੁਰਾਈ ਹੋ ਗਈ ਹੈ। ਜਿਹੜੇ ਲੋਕ ਇਸ ਲਈ ਕੰਮ ਕਰਦੇ ਆ ਉਹ, ਕਿਉਂਕਿ ਅਸੀਂ ਕਿਸੇ ਦੇਸ਼ ਦਾ ਇੱਕ ਹਿੱਸਾ ਹੁੰਦੇ ਆ, ਉਹ ਆਪਣੇ ਲੋਕਾਂ ਨਾਲ ਵੱਡਾ ਦਗਾ ਕਰਦੇ ਆ, ਬਹੁਤ ਮਾੜੀ ਗੱਲ ਹੈ। ਸਰਕਾਰ ਵੱਲੋਂ ਸਖਤੀ ਕੀਤੀ ਜਾਂਦੀ, ਰੋਜ਼ ਰਿਕਵਰੀ ਵੀ ਕੀਤੀ ਜਾਂਦੀ ਹੈ, ਪਰ ਜੇ ਸਾਰੇ ਅਸੀਂ ਰਲ ਮਿਲ ਕੇ, ਚਾਹੇ ਕੋਈ ਸੰਸਥਾਵਾਂ ਹੈ, ਮਾਪੇ ਆ, ਸਾਰੇ ਰਲ ਕੇ ਅਸੀਂ ਬੱਚਿਆਂ ਦਾ ਆਪ ਖਿਆਲ ਰੱਖ ਕੇ ਉਹਨਾਂ ਨੂੰ ਸਮਝਾ ਕੇ, ਕਿ ਜ਼ਿੰਦਗੀ ਬਾਰ-ਬਾਰ ਨਹੀਂ ਆਉਂਦੀ, ਇੱਕ ਵਾਰੀ ਦੀ ਖੇਡ ਹੈ, ਇਹਨੂੰ ਰੱਜ ਕੇ ਮੰਨਣਾ ਚਾਹੀਦਾ, ਇਹਨੂੰ ਇਹ ਉਸ ਸੰਗਤ 'ਚ ਨਾ ਪਈਏ ਜਿਹਦੇ ਨਾਲ ਸਾਡਾ ਨੁਕਸਾਨ ਹੋਵੇ। ਤੇ ਜੇ ਥੋੜ੍ਹਾ ਜਿਹਾ ਸਮਾਜਿਕ ਤੌਰ 'ਤੇ ਅਸੀਂ ਸਟਰੋਂਗ ਹੋ ਜਾਂਗੇ ਤੇ ਫਿਰ ਇਹ ਕਿੱਥੇ ਵੇਚਣਗੇ, ਕਿਹਨੂੰ ਵੇਚਣਗੇ, ਇਹਨਾਂ ਦੇ ਧੰਦੇ ਵੀ ਬੰਦ ਹੋਣਗੇ।
ਆਏ ਦਿਨ ਨੌਜਵਾਨ ਬਾਹਰ ਜਾ ਰਹੇ ਆ, ਜਾਂ ਬਾਹਰ ਗਏ ਨੌਜਵਾਨ ਨੂੰ ਰੋਕਣ ਵਾਸਤੇ ਜਾਂ ਬਾਹਰੋਂ ਵਾਪਸ ਬੁਲਾਉਣ ਲਈ ਕੀ ਕਰੋਗੇ?
ਦੇਖੋ ਜੀ, ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਵੀ ਬਾਹਰ ਜਾ ਰਹੇ ਆ, ਪਸੰਦ ਹੁੰਦੀ ਆਪੋ ਆਪਣੀ ਕਿਸੇ ਦੀ ਵੀ ਕਿੱਥੇ ਜਾ ਕੇ ਕੰਮ ਕਰਨਾ ਕੀ ਹੈ। ਹਾਲਾਂਕਿ ਬਹੁਤਾ ਜਾ ਕੇ ਵੇਖੀਏ ਤਾਂ ਬਾਹਰ ਵੀ ਲੇਬਰ ਹੀ ਕਰ ਰਹੇ ਆ, ਸਾਡੇ ਕੋਲੇ ਆਪਦੇ ਕੋਲੇ ਵੀ ਕੰਮ ਹੈ, ਅਸੀਂ ਆਪਦੀ ਖੇਤੀ ਖੂਤੀ ਵੀ ਚੰਗੀ ਕਰ ਸਕਦੇ ਹਾਂ, ਪਰ ਕੋਈ ਰੁਝਾਨ ਕਈ ਵਾਰੀ ਬਣ ਜਾਂਦਾ ਹੈ। ਉਸ ਲਈ ਸਾਡੇ ਵੱਲੋਂ, ਸਰਕਾਰ ਵੱਲੋਂ ਜੇ ਬਿਆਲੀ ਕੁ ਹਜ਼ਾਰ ਨੌਕਰੀਆਂ ਦਿੱਤੀਆਂ ਗਈਆਂ ਤਾਂ ਉਹਦੇ ਵਿੱਚ ਪਾਰਦਰਸ਼ੀ ਸੀ, ਕਿਸੇ ਨਾਲ ਧੱਕਾ ਨਹੀਂ ਸੀ, ਕਿਸੇ ਤੋਂ ਪੈਸੇ ਦੀ ਗੱਲ ਨਹੀਂ, ਕੋਈ ਵਜ਼ੀਰਾਂ ਦੀ ਦਖਲਅੰਦਾਜ਼ੀ ਨਹੀਂ, ਕੋਈ ਸਰਕਾਰ ਦੀ ਦਖਲਅੰਦਾਜ਼ੀ ਨਹੀਂ, ਉਹ ਪਿਓਰਲੀ ਜਿਹੜੀ ਮੈਰਿਟ ਬਣੀ ਉਸ ਮੁਤਾਬਕ। ਤੇ ਉਹਦੇ ਨਾਲ ਕੁਝ ਬੱਚਿਆਂ ਨੂੰ ਇਹ ਮਨ ਵਿੱਚ ਵੀ ਆਇਆ ਵੀ ਜੇ ਅਸੀਂ ਇੱਥੇ ਪੜ੍ਹ ਲਿਖ ਲਾਂਗੇ ਤਾਂ ਰੁਜ਼ਗਾਰ ਰੋਟੀ ਇੱਥੇ ਹੀ ਬਣ ਜਾਊਗੀ।
ਤੁਹਾਡੀ ਸਰਕਾਰ ਨੇ ਵਾਅਦਾ ਕੀਤਾ ਸੀਗਾ ਕਿ ਖੇਤੀਬਾੜੀ ਪਾਲਿਸੀ ਲੈ ਕੇ ਆਵਾਂਗੇ, ਪਾਲਿਸੀ ਦਾ ਕੀ ਬਣਿਆ?
ਪਾਲਿਸੀ ਤਕਰੀਬਨ ਤਕਰੀਬਨ ਲੱਗੇ ਹੋਏ ਆ। ਫਾਰਮਰਸ ਕਮਿਸ਼ਨ ਦੇ ਚੇਅਰਮੈਨ ਸਾਹਿਬ ਜਲਦੀ ਸਾਰੀਆਂ, ਮਤਲਬ ਕਿਉਂਕਿ ਪਾਲਿਸੀ ਇਹ ਖੇਤੀ ਵਾਸਤੇ ਇੰਨੀ ਕਾਹਲੀ 'ਚ ਵੀ ਨਹੀਂ ਕੋਈ ਕਰ ਸਕਦਾ। ਜੇ ਕੋਈ ਬਾਅਦ ਵਿੱਚ ਗੱਲਾਂ ਦੀ ਫਿਰ ਐਡ ਕਰਨਾ ਉਹਨੂੰ, ਜਿਹੜੀ ਲੋਕਾਂ ਲਈ ਖੇ ਕਿਸਾਨ ਲਈ ਉਹ ਲਾਹੇਵੰਦ ਪਾਲਿਸੀ ਹੋਵੇ, ਉਹਦੇ ਵਾਸਤੇ ਬੜੇ ਜ਼ੋਰ ਸ਼ੋਰ ਨਾਲ ਲੱਗੀਆਂ, ਜਲਦੀ ਉਹਦਾ ਕਰਿਆ।
ਸਿਮਰਜੀਤ ਬਾਦਲ ਕੌਰ ਦਾਅਵਾ ਕਰ ਰਿਹਾ ਕਿ ਅਸੀਂ ਏਮਸ ਲੈ ਕੇ ਆਏ ਹਾਂ ਬਠਿੰਡੇ, ਬਠਿੰਡੇ ਜ਼ਿਲ੍ਹੇ ਵਿੱਚ ਅਸੀਂ ਸੜਕਾਂ ਦਾ ਜਾਲ ਵਿਛਾਤਾ। ਤੁਹਾਡਾ ਮੁਕਾਬਲਾ ਕਿੰਨਾ ਕੁ ਸੌਖਾ ਹੋਵੇਗਾ?
ਮੁਕਾਬਲਾ ਤਾਂ ਜਦੋਂ ਪਤਾ ਲੱਗੂ ਚਾਰ ਜੂਨ ਨੂੰ, ਉਦੋਂ ਦੱਸ ਸਕੂੰਗਾ ਮੈਂ। ਤੋ ਉਹ ਆਪਣੀ ਗੱਲ ਕਰੀ ਜਾਂਦੇ ਆ, ਮੈਂ ਆਪਣੀ ਕਰੀ ਜਾਊਂਗਾ। ਤੋ ਏਮਜ਼ ਲਿਆਉਣਾ ਵੀ ਫਰਜ਼ ਬਣ ਜਾਂਦਾ ਸਰਕਾਰਾਂ ਨੇ, ਸੈਂਟਰ ਗੌਰਮੈਂਟ ਨੇ ਦੇਣਾ। ਜੇ ਅਸੀਂ ਇੱਕ ਦੇਸ਼ ਦਾ ਹਿੱਸਾ, ਜੇ ਦੂਸਰੇ ਸੂਬਿਆਂ ਨੇ ਦਿੱਤਾ ਤੇ ਇਕੱਲੀ ਬੀਬੀ ਹਰਸਿਮਰਤ ਨੇ ਲੈ ਆਂਦਾ, ਤੇ ਉਹ ਬੀਜੇਪੀ ਵਾਲੇ ਕਹਿੰਦੇ ਅਸੀਂ ਦਿੱਤਾ। ਹੁਣ ਵਾਹਿਗੁਰੂ ਜਾਣੇ, ਆਪ ਦੀ ਫੈਸਲਾ ਕਰ ਲੈਣ।
ਠੀਕ ਹੈ ਜੀ। ਜੇ ਤੁਹਾਡੀ ਸਰ ਤੁਸੀਂ ਐਮ ਐਮ ਪੀ ਬਣਦੇ ਹੋ ਬਠਿੰਡਾ ਸੀਟ ਤੋਂ, ਤਾਂ ਪਹਿਲਾਂ ਕਿਹੜਾ ਕੰਮ ਕਰੋਗੇ?
ਸਾਰੇ ਕੰਮ ਲੋਕਾਂ ਦੇ ਕੰਮ ਕਰਨ ਦੇ, ਇੱਕ ਕੰਮ ਥੋੜ੍ਹਾ ਹੀ ਕਰਨਾ ਵੀ ਪਹਿਲਾ ਦੂਜਾ ਕਿਉਂ। ਜਿਵੇਂ ਜਿਵੇਂ ਕੋਈ ਮੁੱਦਾ ਆਊ, ਕਰੰਟ ਮੁੱਦਾ ਵੀ ਆ ਜਾਂਦਾ ਕਈ ਵਾਰੀ, ਪਿਛਲਾ ਵੀ ਹੁੰਦਾ, ਜਿਵੇਂ ਲੋਕ ਦੱਸਣਗੇ। ਜਿੱਥੇ ਵੀ ਮੇਰਾ ਫਰਜ਼ ਹੈ, ਜੇ ਮੈਂ ਲੋਕਾਂ ਦਾ ਨੁਮਾਇੰਦਾ ਚੁਣਿਆ ਜਾਂਦਾ, ਮੈਂ ਲੋਕਾਂ ਵਾਸਤੇ ਖੜ੍ਹਾ।
ਇੱਕ ਹੋਰ ਸਵਾਲ ਵਿਰੋਧੀ ਕਰ ਰਹੇ ਨੇ ਕਿ aam aadmi party ਕੋਲੋਂ ਆਪਣੇ ਉਮੀਦਵਾਰ ਨਹੀਂ ਹੈਗੇ, ਕਿ ਉਹਨਾਂ ਨੇ ਪੰਜ ਮੰਤਰੀ ਤੇ ਤਿੰਨ ਵਿਧਾਇਕ ਚੋਣ ਮੈਦਾਨ ਉਤਾਰੇ ਗਏ ਨੇ।
ਪਾਰਟੀ ਨਵੀਂ ਉੱਠੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ।
ਹਾਂਜੀ।
ਤੋ ਜਿਹੜੇ ਸੌ ਸੌ ਸਾਲ ਦੇ, ਪੰਜਾਹ ਪੰਜਾਹ ਸਾਲ ਦੇ, ਸੌ ਸਾਲ ਤੋਂ ਵੱਧ ਦੂਜੀਆਂ ਪਾਰਟੀਆਂ, ਉਮੀਦਵਾਰ ਤਾਂ ਉਹ ਕਦੇ ਵੇਖਦੇ ਆ ਇਹਨੂੰ ਕਿ ਜਿਹੜਾ ਇੱਥੋਂ ਵਾਲਾ ਕਿਤੇ ਤੋਰਿਆ, ਕਿੱਥੋਂ ਵਾਲਾ, ਕਿਉਂਕਿ ਪਾਰਟੀ ਦੀ ਆਪਦੀ ਸਟ੍ਰੈਟਜੀ ਹੁੰਦੀ ਹੈ। ਜੇ ਉਹਨਾਂ ਨੂੰ ਸਾਡੇ ਤੇ ਲੱਗਿਆ ਕੋਈ ਸੀਨੀਅਰਟੀ ਦੇਖ ਲੈਂਦੇ ਆ ਵੀ ਇਹਨਾਂ ਨੂੰ ਆਪਾਂ ਲੜਾ ਲਈਏ, ਤਾਂ ਆਪਦੀ ਪਾਰਟੀ 'ਚੋਂ ਬੰਦੇ ਲੜਾਏ ਤਾਂ ਕੋਈ ਮਾੜੀ ਗੱਲ ਵੀ ਨਹੀਂ।
ਨਹੀਂ, ਇੱਕ ਹੋਰ ਵੀ ਸਵਾਲ ਚੱਲਦਾ ਵੀ ਫਲੈਕਸਾਂ ਨੂੰ ਲੈ ਕੇ ਵੀ ਕਰਦੇ, ਫਲੈਕਸਾਂ ਬਹੁਤ ਲਗਾਈਆਂ, ਜਿਹੜੇ ਕੰਮ ਕੀਤੇ ਘੱਟ ਜਾ ਰਹੇ ਨੇ ਪਰ ਫਲੈਕਸਾਂ ਤੇ ਦਿਖਾਏ ਬਹੁਤ ਜਾ ਰਹੇ ਨੇ।
ਬਾਈ ਜੀ, ਕੰਮ ਜਿਹੜੇ ਹੋਏ ਹੈ ਉਹਨਾਂ ਦੀਆਂ ਫਲੈਕਸਾਂ, ਚਾਹੇ ਨੌਕਰੀਆਂ ਦੀ ਗੱਲ ਕਰੀ ਚਾਹੇ ਚਾਹੇ ਭ੍ਰਿਸ਼ਟਾਚਾਰੀਆਂ ਦੀ ਕੰਟਰੋਲ ਦੀ ਗੱਲ ਕੀਤੀ ਜਾਂਦੀ ਹੈ, ਚਾਹੇ ਛੇ ਸੌ ਯੂਨਿਟ ਬਿਜਲੀ ਦੀ ਗੱਲ ਕੀਤੀ ਜਾਂਦੀ ਹੈ, ਟੋਲ ਪਲਾਜ਼ੇ ਬੰਦ ਕਰਨ ਦੀ ਗੱਲ ਕੀਤੀ ਜਾਂਦੀ ਹੈ, ਉਹ ਬਿਜਲੀ ਕਿਸਾਨਾਂ ਨੂੰ ਦੇਣ ਦੀ ਅੱਠ ਘੰਟੇ ਦੀ ਬਜਾਏ ਬਾਰਾਂ ਬਾਰਾਂ ਤੇਰਾਂ ਤੇਰਾਂ ਘੰਟੇ ਗੱਲ ਉਹ ਕੀਤੀ ਜਾਂਦੀ ਜਿਹੜੀ ਹੋ ਰਹੀ ਹੈ। ਉਹਨੂੰ ਅਸੀਂ ਜਿਹੜਾ ਸਰਕਾਰ ਦਾ ਪਬਲਿਕ ਪਬਲਿਕ ਰਿਲੇਸ਼ਨ ਇੱਕ ਡਿਪਾਰਟਮੈਂਟ ਆ, ਹਰ ਇੱਕ ਸਰਕਾਰਾਂ ਦਾ ਕਰਦਾ ਰਿਹਾ, ਕੋਈ ਇਕੱਲੇ ਇਹ aam aadmi party ਸਰਕਾਰ ਦੀ ਗੱਲ ਨਹੀਂ।
ਜੀਤ ਮਹਿੰਦਰ ਸਿੰਘ ਸਿੱਧੂ ਟਿੱਪਣੀ ਕਰਦੇ ਨੇ ਤੁਹਾਡੇ ਤੇ ਕਿ ਗੁਰਮੀਤ ਸਿੰਘ ਖੁੱਡੀਆਂ ਨਾਨ ਪਰਫਾਰਮੈਂਸ ਮੰਤਰੀ ਆ।
ਜੀਤ ਮਹਿੰਦਰ ਸਿੰਘ ਦੀ ਟਿੱਪਣੀ ਉਹਨਾਂ ਨੂੰ ਮੁਬਾਰਕ ਹੋ ਸਕਦੀ ਹੈ, ਉਹ ਤਾਂ ਮੈਨੂੰ ਸੌ ਕੁਛ ਕਹਿਣਗੇ, ਉਹ ਤਾਂ ਉਹਨਾਂ ਦੀ ਮਰਜ਼ੀ ਹੈ, ਮੈਂ ਨਹੀਂ ਕਿਸੇ ਦੇ ਖਿਲਾਫ ਬੋਲਦਾ।
ਤੁਸੀਂ Bhagwant mann ਸਾਹਿਬ ਨੇ ਦਾਅਵਾ ਕੀਤਾ ਸੀਗਾ ਕਿ ਅਸੀਂ ਜਦੋਂ ਸਰਕਾਰ 'ਚ ਸੱਤਾ ਚਾਹਾਂਗੇ ਤਾਂ ਪੰਜਾਬ ਤੇ ਚੜ੍ਹਿਆ ਕਰਜ਼ਾ ਉਤਾਰਾਂਗੇ, ਪਰ ਆਏ ਦਿਨ ਹੀ ਕਰਜ਼ਾ ਲਿਆ ਜਾਂਦਾ ਵਾ, ਉਹ ਕਿਉਂ?
ਕਰਜ਼ੇ ਦੀ ਕਿਸ਼ਤ ਮੋੜਦੇ ਵੀ ਆ। ਕਾਰਨ ਇਹ ਹੈ ਵੀ ਜਿਹੜਾ ਪਹਿਲਾਂ ਹੀ ਸਾਢੇ ਤਿੰਨ ਲੱਖ ਕਰੋੜ ਹੋਇਆ, ਉਹਦਾ ਵਿਆਜ ਬਣ ਜਾਂਦਾ। ਇਸ ਨੂੰ ਕਰਜ਼ਾ ਗਿਣੋ, ਕੁਛ ਕਰੋ। ਤੋ ਪੰਜਾਬ ਦੀ ਡਿਵੈਲਪਮੈਂਟ ਵੀ ਚੱਲੀ ਹੈ। ਪਹਿਲਾਂ ਕਰਜ਼ਾ ਕਾਸ ਵਾਸਤੇ ਲਿਆ ਸੀ ਤਾਂ ਗਿਆਰਾਂ ਸੌ ਕਰੋੜ ਰੁਪਈਏ 'ਚ ਨਵਾਂ ਥਰਮਲ ਲਿਆ ਇਹਨਾਂ ਨੇ, ਸਰਕਾਰੀ ਜਾਇਦਾਦਾਂ ਵੇਚੀਆਂ, ਫਿਰ ਵੀ ਕਰਜ਼ੇ ਲੈਂਦੇ ਗਏ।
ਤੁਹਾਨੂੰ ਹਲਕੇ ਦੇ ਲੋਕ ਬੜੇ ਪਿਆਰ ਨਾਲ, ਸਤਿਕਾਰ ਨਾਲ ਜਥੇਦਾਰ ਕਹਿ ਕੇ ਬੁਲਾਉਂਦੇ ਨੇ, ਉਹਦਾ ਕਾਰਨ ਕੀ ਹੈ ਜੀ?
ਦੇਖੋ ਜੀ, ਮੇਰਾ ਇਹ 'ਚ ਕੋਈ ਇਹੋ ਜਿਹੀ ਮੇਰਾ ਆਪਦਾ ਕਾਰਨ ਮੈਂ ਕੋਈ ਸਿਫਤ ਨਹੀਂ ਦੱਸ ਸਕਦਾ। ਮੇਰੇ ਪਿਤਾ ਜੀ ਲੋਕਾਂ 'ਚ ਬਹੁਤ ਹਰਮਨ ਪਿਆਰੇ ਹੋਏ, ਉਹਨਾਂ ਦਾ ਬਹੁਤ ਮਾਣ ਸਤਿਕਾਰ ਹੈ। ਜਦੋਂ ਵੀ ਕਿਸੇ ਘਰ 'ਚ ਉਹਨਾਂ ਨੂੰ ਜਥੇਦਾਰ ਜੀ ਕਹਿੰਦੇ, ਜਦੋਂ ਮੈਂ ਛੋਟਾ ਸੀ ਮੈਨੂੰ ਵੀ ਕਹਿਣ ਲੱਗ ਗਏ, ਤਾਂ ਉਸ ਦਾ ਕਾਰਨ ਹੀ ਹੈ ਕਿ ਉਹਨਾਂ ਕਰਕੇ ਮੈਨੂੰ ਜਥੇਦਾਰ ਜੀ ਕਹਿ ਦਿੰਦੇ ਆ।
ਤੁਸੀਂ ਸਿਮਰਜੀਤ ਮਾਨ ਹੋਣਾ ਨਾਲ ਕੰਮ ਕੀਤਾ ਵਾ, ਉਹਨਾਂ ਦੀ ਸਿਆਸਤ ਨੂੰ ਕਿਵੇਂ ਦੇਖਦੇ ਹੋ?
ਠੀਕ ਹੈ ਜੀ, ਹਰ ਇੱਕ ਦੀ ਸਿਆਸਤ ਆਪਣੀ ਥਾਂ ਵਧੀਆ ਹੁੰਦੀ ਹੈ।
ਪੰਜਾਬ ਵਿੱਚ ਸਿੱਖ ਸਿਆਸਤ ਦਾ ਜਾਂ ਪੰਜਾਬ ਦੀ ਸਿਆਸਤ ਦਾ ਭਵਿੱਖ ਕੀ ਹੈ?
ਉਹ akali dal ਨੇ ਖਤਮ ਹੀ ਕਰ ਦਿੱਤਾ।
ਲਾਸਟ ਸਵਾਲ, ਪੰਜਾਬ ਦੇ ਨੌਜਵਾਨਾਂ ਨੂੰ ਤੇ ਵੋਟਰਾਂ ਨੂੰ ਕੀ ਸੰਦੇਸ਼ ਦਿਓਗੇ?
ਮੈਂ ਤਾਂ ਇਹ ਕਹਿੰਦਾ ਵੀ ਪੰਜਾਬ ਆਪਣਾ, ਇਹਨੂੰ ਸਵਾਰਨ ਦੇ ਵਾਸਤੇ ਇੱਕ ਇੱਕ ਨਾਗਰਿਕ ਦਾ ਫਰਜ਼ ਬਣਦਾ, ਚਾਹੇ ਉਹ ਕਿਸੇ ਅਹੁਦੇ ਤੇ ਹੈ ਤੇ ਚਾਹੇ ਉਹ ਕੋਈ ਆਪਣਾ ਕੰਮ ਕਰਦਾ। ਅਸੀਂ ਜੇ ਰਲ ਮਿਲ ਕੇ ਰਵਾਂਗੇ, ਭਾਈਚਾਰਾ ਬਣਿਆ ਰਹੂ, ਅਸੀਂ ਤਰੱਕੀ ਵੀ ਕਰਾਂਗੇ, ਅਸੀਂ ਆਪਾਂ ਰੱਜਵੀਂ ਰੋਟੀ ਵੀ ਖਾਵਾਂਗੇ ਤੇ ਸੁਖੀ ਜੀਵਨ ਵੀ ਜਿਵਾਂਗੇ।
ਧੰਨਵਾਦ ਸਰ।
ਮਿਹਰਬਾਨੀ।
ਇਹ ਸਨ ਸਾਡੇ ਨਾਲ ਮੌਜੂਦ ਗੁਰਮੀਤ ਸਿੰਘ ਖੁੱਡੀਆਂ ਜੀ, ਵਿਸ਼ੇਸ਼ ਗੱਲਬਾਤ ਕੀਤੀ ਆ। ਚੋਣਾਂ ਨਤੀਜੇ ਕੀ ਹੋਣਗੇ ਦੇਖਣ ਵਾਲੇ ਹੋਣਗੇ। ਮੈਂ ਕੈਮਰਾਮੈਨ ਜਸਰ ਦੇ ਨਾਲ ਮੈਂ ਆਕਾਸ਼ ਬੋਪਾਰਾਏ, ਧੰਨਵਾਦ ਜੀ।